ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਅੱਜ ਦਾ ਇਤਿਹਾਸ ਮਾਘੀ ਨੂੰ ਮੁੱਖ ਰੱਖਦੇ ਹੋਏ ਆਪ ਜੀ ਨਾਲ ਸਾਂਝਾ ਕੀਤਾ ਜਾਵੇ। ਦਮਦਮਾ ਸਾਹਿਬ ਵਿਖੇ ਉਸੇ ਤਰ੍ਹਾਂ ਹੀ ਰੌਣਕਾਂ ਲੱਗਦੀਆਂ ਨੇ ਜਿਸ ਤਰ੍ਹਾਂ ਕਿ ਅਨੰਦਪੁਰ ਸਾਹਿਬ ਦੇ ਵਿੱਚ ਲੱਗਦੀਆਂ ਸਨ। ਇੱਥੇ ਹੀ ਆਪ ਜੀ ਨੂੰ ਪਤਾ ਹੈ ਕਿ ਡੱਲੇ ਦੀ ਪਰਖ ਕੀਤੀ ਗਈ। ਦਿੱਲੀ ਤੋਂ ਮਾਤਾਵਾਂ ਇੱਥੇ ਸਤਿਗੁਰਾਂ ਦੇ ਪਾਸ ਪਹੁੰਚੀਆਂ, ਸਾਰਾ ਹਾਲ ਜਾਣਿਆ, ਸਮਾਂ ਗਮਗੀਨ ਬਣਿਆ। ਉਪਰੰਤ ਉਸ ਤੋਂ ਬਾਅਦ ਜਿਹੜੀ ਦਮਦਮੀ ਬੀੜ ਜਿਸ ਦੀ ਰਚਨਾ ਕੀਤੀ, ਉਸ ਦਾ ਵੀ ਆਪ ਜੀ ਨਾਲ ਵੇਰਵਾ ਸਾਂਝਾ ਕਰ ਚੁੱਕੇ ਹਾਂ। ਸੋ ਇੱਧਰ ਸਰਹੰਦ ਦੇ ਸੂਬੇ ਵਜ਼ੀਰ ਖਾਨ ਨੂੰ ਪਾਲਾ ਸਤਾ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਕਿਸੇ ਵੇਲੇ ਵੀ ਚੜ੍ਹਾਈ ਕਰਕੇ ਮੇਰੇ ਤੇ ਹਮਲਾ ਕਰ ਸਕਦੇ ਹੈ। ਇਸ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮੇਰੇ ਤੇ ਹਮਲਾ ਕਰੇ, ਹਿੰਦ ਦਾ ਪੀਰ ਮੇਰੇ ਤੇ ਹਮਲਾ ਕਰੇ, ਕਿਉਂਕਿ ਚਾਰੇ ਸਾਹਿਬਜ਼ਾਦੇ ਮੈਂ ਉਹਨਾਂ ਦੇ ਸ਼ਹੀਦ ਕਰਵਾਏ ਨੇ, ਸੋ ਮੈਂ ਹੀ ਉਹਨਾਂ ਦੇ ਉੱਤੇ ਹੱਲਾ ਬੋਲਦਾ ਹਾਂ। ਇੱਧਰ ਹੱਲੇ ਦੀਆਂ ਤਿਆਰੀਆਂ ਕਰਕੇ ਵਜ਼ੀਰ ਖਾਂ ਚੜ੍ਹ ਰਿਹਾ ਹੈ। ਉੱਧਰੋਂ ਕਲਗੀਧਰ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੂੰ ਸਰਦਾਰ ਬਖਸ਼ਾ ਸਿੰਘ ਨੇ ਖਬਰ ਦਿੱਤੀ ਕਿ ਵਜ਼ੀਰ ਖਾਂ ਭਾਰੀ ਫੋਰਸ ਫੌਜ ਲੈ ਕੇ ਇੱਧਰ ਨੂੰ ਚੜ੍ਹਾਈ ਕਰ ਰਿਹਾ ਹੈ। ਸਤਿਗੁਰੂ ਜੀ ਇੱਥੋਂ ਚੱਲ ਕੇ ਕਪੂਰੇ ਪਹੁੰਚੇ। ਕਪੂਰੇ ਦੇ ਕੋਲ ਪਹੁੰਚੇ, ਕਪੂਰੇ ਨੂੰ ਮਿਲੇ, ਕਿਉਂਕਿ ਕਪੂਰੇ ਨੇ ਇੱਕ ਕਿਲ੍ਹਾ ਉਸਾਰਿਆ ਹੋਇਆ ਸੀ ਛੋਟਾ ਜਿਹਾ। ਕਪੂਰੇ ਸੇਵਾ ਕਰਨੀ ਕਪੂਰਾ ਚਾਹੁੰਦਾ ਵੀ ਸੀ, ਪਰ ਉਸਨੇ ਸਾਰੀ ਗੱਲ ਸਤਿਗੁਰੂ ਨੂੰ ਦੱਸੀ ਕਿ ਸਤਿਗੁਰੂ, ਅਗਰ ਮੈਂ ਤੁਹਾਨੂੰ ਇੱਥੇ ਜਗ੍ਹਾ ਦੇਣਾ, ਜਗ੍ਹਾ ਇੰਨੀ ਨਹੀਂ, ਤੁਸੀਂ ਇੱਥੋਂ ਅੱਗੇ ਖਿਦਰਾਣੇ ਦੀ ਢਾਬ ਵੱਲ ਨੂੰ ਜਾ ਸਕਦੇ ਹੋ, ਅੱਗੇ ਪਾਣੀ ਵੀ ਹੈ ਔਰ ਢਾਬ ਦੇ ਉੱਤੇ ਆਪ ਮੁਕਾਬਲਾ ਵੀ ਕਰ ਸਕਦੇ ਹੋ। ਸੋ ਗੁਰੂ ਸਵਾਰਿਓ, ਰਾਹ ਦੱਸਣ ਵਾਸਤੇ ਇੱਕ ਜਾਣਕਾਰ ਬੰਦਾ ਦਿੱਤਾ ਕਪੂਰੇ ਨੇ, ਸਤਿਗੁਰੂ ਦੇ ਨਾਲ ਖਾਨੇ ਬਰਾੜ ਨੂੰ ਭੇਜਿਆ। ਕਿਹਾ ਕਿ ਜੇ ਹੋ ਸਕੇ ਸਤਿਗੁਰਾਂ ਨੂੰ ਜੰਗ ਵੱਲੋਂ ਰੋਕੀਂ। ਚੱਲਦਿਆਂ ਹੋਇਆਂ ਸਤਿਗੁਰੂ ਸਾਹਿਬ ਰਾਮੇਆਣੇ ਪਹੁੰਚੇ ਨੇ। ਇੱਥੇ ਗੁਰੂ ਜੀ ਮਹਾਰਾਜ ਨੂੰ ਭਾਈ ਮਹਾਂ ਸਿੰਘ ਤੇ ਮਾਤਾ ਭਾਗੋ ਮਿਲਦੇ ਨੇ। ਕੁਝ ਹੋਰ ਝਬਾਲ ਦੇ ਮੋਹਤਬਰ ਬੰਦੇ ਇਕੱਠੇ ਹੋ ਕੇ ਆਏ ਔਰ ਇੱਥੇ ਸਤਿਗੁਰਾਂ ਨੂੰ ਆ ਕੇ ਮਿਲੇ, ਗੁਰਦੇਵ ਨੂੰ ਫਤਿਹ ਬੁਲਾਈ, ਗੱਲਬਾਤ ਚੱਲੀ। ਮਾਝੇ ਤੋਂ ਆਏ ਚੌਧਰੀਆਂ ਨੇ ਕਿਹਾ, ਮਹਾਰਾਜ, ਅਸੀਂ ਆਪ ਜੀ ਦੀ ਬਾਦਸ਼ਾਹ ਦੇ ਨਾਲ ਸੁਲ੍ਹਾ ਕਰਵਾ ਦਿੰਦੇ ਹਾਂ, ਤੁਸੀਂ ਜੰਗ ਯੁੱਧ ਛੱਡ ਦਿਓ। ਸਤਿਗੁਰੂ ਨੇ ਕਿਹਾ, ਤੁਸੀਂ ਸਿੱਖ ਬਣ ਕੇ ਆਏ ਹੋ ਕਿ ਗੁਰੂ ਬਣ ਕੇ ਆਏ ਹੋ? ਜਦੋਂ ਜ਼ਾਲਮਾਂ ਨੇ ਪੰਜਵੇਂ ਤੇ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ, ਚਮਕੌਰ ਤੇ ਸਰਹੰਦ ਦਾ ਸਾਕਾ ਵਾਪਰਿਆ, ਸਰਸਾ ਨਦੀ ਦੇ ਕਿਨਾਰੇ ਸ਼ਹੀਦੀਆਂ ਹੋਈਆਂ, ਉਦੋਂ ਕਿਉਂ ਨਾ ਸੁਲ੍ਹਾ ਕਰਵਾਈ? ਉਦੋਂ ਤੁਸੀਂ ਕਿੱਥੇ ਸੀ? ਬਾਕੀ ਸਾਡੀ ਲੜਾਈ ਸਿਰਫ ਜ਼ੁਲਮ ਨਾਲ ਤੇ ਜ਼ਾਲਮ ਨਾਲ ਹੈ। ਜਦੋਂ ਤੱਕ ਜ਼ਾਲਮ ਜ਼ੁਲਮ ਕਰਦਾ ਰਹੂ, ਸਾਡਾ ਖੰਡਾ ਖੜਕਦਾ ਰਹੂ। ਸਾਨੂੰ ਤੁਹਾਡੀਆਂ ਸਲਾਹਾਂ ਦੀ ਕੋਈ ਲੋੜ ਨਹੀਂ, ਅਸੀਂ ਅਕਾਲ ਪੁਰਖ ਦੀ ਅਗਵਾਈ 'ਚ ਚੱਲਦੇ ਹਾਂ। ਜਿਵੇਂ ਉਹਨਾਂ ਦਾ ਹੁਕਮ ਹੈ ਉਸੇ ਤਰ੍ਹਾਂ ਨਾਲ ਚੱਲਾਂਗੇ। ਇੰਨੇ ਨੂੰ ਸਤਿਗੁਰਾਂ ਨੂੰ ਫਿਰ ਖਬਰ ਮਿਲੀ ਕਿ ਨਵਾਬ ਦੀ ਫੌਜ, ਵਜ਼ੀਰ ਖਾਨ ਦੀ ਫੌਜ, ਸਰਹੰਦ ਦੇ ਸੂਬੇਦਾਰ ਦੀ ਫੌਜ ਬਹੁਤ ਨੇੜੇ ਆ ਰਹੀ ਹੈ। ਸਤਿਗੁਰੂ ਖਿਦਰਾਣੇ ਦੀ ਢਾਬ ਵੱਲ ਨੂੰ ਚਾਲੇ ਪਾਏ ਔਰ ਢਾਬ ਸੁੱਕੀ ਵੇਖ ਕੇ ਸਤਿਗੁਰੂ ਇੱਥੋਂ ਅੱਗੇ ਲੰਘ ਗਏ। ਮਗਰੋਂ ਮਾਝੇ ਦੇ ਸਿੰਘਾਂ 'ਚ ਗੱਲਬਾਤ ਹੋਈ। ਪਹਿਲੀ ਗਲਤੀ ਅਸੀਂ ਜਿਹੜੇ ਸਾਡੇ ਸਿੰਘ ਕਰ ਰਹੇ ਸੀ, ਜੋ ਮਰਜ਼ੀ ਹੋਵੇ, ਚਾਹੇ ਸਿਰ ਦੇਣੇ ਪੈਣ, ਅਸੀਂ ਉਹ ਗਲਤੀ ਨੂੰ ਦੁਬਾਰਾ ਨਹੀਂ ਦੁਹਰਾਵਾਂਗੇ, ਕਿਉਂਕਿ ਅਨੰਦਪੁਰ ਸਾਹਿਬ ਵਿਖੇ ਸਾਰੇ ਹਿੰਦੁਸਤਾਨ ਦੇ ਸਿੱਖ ਸੀ ਜਿਨ੍ਹਾਂ ਦੇ ਵਿੱਚੋਂ ਬੇਦਾਵਾ ਦੇ ਕੇ ਆਏ ਸੀ। ਕੁਝ ਇਤਿਹਾਸਕਾਰ ਇਹ ਵੀ ਦੱਸਦੇ ਨੇ ਬੇਦਾਵੇ ਵਾਲੀ ਗੱਲ ਅਨੰਦਪੁਰ ਨਹੀਂ ਹੋਈ, ਬੇਦਾਵੇ ਵਾਲੀ ਗੱਲ ਇੱਥੇ ਰਾਮੇਆਣੇ ਆਣ ਕੇ ਹੋਈ। ਇੱਥੇ ਰਾਮੇਆਣੇ ਪਹਿਲਾਂ ਜੋ ਪੰਚਾਇਤ ਜੁੜੀ ਸੀ ਉਹਨਾਂ ਨੇ ਲਿਖ ਦਿੱਤਾ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਤੇ ਬਾਅਦ ਦੇ ਵਿੱਚ ਜਦੋਂ ਪਛਤਾਵਾ ਲੱਗਾ, ਤੇ ਪਿਆਰਿਓ, ਉਸ ਵੇਲੇ ਮਹਾਂ ਸਿੰਘ ਨੇ ਲਕੀਰ ਖਿੱਚੀ। ਲਕੀਰ ਖਿੱਚ ਕੇ ਬਚਨ ਕਹੇ, ਵੱਡੇ ਹੁਕਮ ਦਾ ਪਤਾ ਸਤਿਗੁਰੂ ਨੂੰ ਹੈ, ਸਤਿਗੁਰੂ ਦੇ ਹੁਕਮ ਦਾ ਪਤਾ ਸਾਨੂੰ ਲੱਗਿਆ ਹੈ। ਗੁਰੂ ਸਾਹਿਬ ਨੇ ਰਣ ਮੰਡਿਆ ਹੈ, ਅਸੀਂ ਸ਼ਹੀਦੀਆਂ ਪਾਉਣੀਆਂ ਨੇ। ਜਿਸ ਨੂੰ ਗੁਰੂ ਪਿਆਰਾ ਉਹ ਲਕੀਰ ਟੱਪ ਕੇ ਆਉਣ, ਤੇ ਜਿਨ੍ਹਾਂ ਨੂੰ ਆਪਣੀਆਂ ਜਾਨਾਂ ਦੇ ਨਾਲ ਪਿਆਰ ਹੈ ਉਹ ਇੱਥੋਂ ਵਾਪਸ ਮੁੜ ਕੇ ਜਾ ਸਕਦੇ ਨੇ। ਕਹਿੰਦੇ ਨੇ ਲਕੀਰ ਖਿੱਚਦਿਆਂ ਉਸੇ ਵੇਲੇ ਚਾਰ ਪੰਜ ਸਿੰਘ ਅਤੇ ਮਾਤਾ ਭਾਗੋ ਵੀ ਲਕੀਰ ਲਕੀਰ ਟੱਪ ਗਈ। ਕਿਹਾ ਭੈਣ ਵੀ ਵੀਰਾਂ ਨਾਲ ਮਿਲ ਕੇ ਯੁੱਧ ਵਿੱਚ ਜੂਝੇਗੀ। ਫਿਰ ਹੋਰ ਸਿੰਘ ਲਕੀਰ ਟੱਪੇ। ਇਸ ਤਰ੍ਹਾਂ ਕਾਫੀ ਸਿੰਘ ਕਤਲ ਹੋ ਗਏ। ਭਾਈ ਵੀਰ ਸਿੰਘ ਜੀ ਲਿਖਦੇ ਨੇ ਕਿ ਸ਼ਾਇਦ ਹੀ ਕੋਈ ਮੁੜਿਆ ਹੋਵੇ, ਸਾਰੇ ਮਰਜੀਵੜੇ ਖਿਦਰਾਣੇ ਦੀ ਢਾਬ ਵੱਲ ਨੂੰ ਚੱਲ ਪਏ। ਦੇਖਿਆ ਢਾਬ ਸੁੱਕੀ ਹੈ, ਸਲਾਹ ਬਣੀ ਇਹੀ ਸਹੀ ਥਾਂ ਹੈ ਵੈਰੀ ਨੂੰ ਰੋਕਣ ਦਾ। ਜਦ ਤੱਕ ਸਵਾਸ ਚੱਲਦੇ ਹੈ ਵਜੀਦੀਏ ਨੂੰ ਅੱਗੇ ਜਾਣ ਨਹੀਂ ਦੇਣਾ। ਰਣਨੀਤੀ ਵਰਤਦਿਆਂ ਸਿੰਘਾਂ ਨੇ ਇੱਥੇ ਬਹੁਤ ਮਲੇ ਝਾੜ ਸਨ, ਉਹਨਾਂ ਦੇ ਉੱਪਰ ਪਾਟੇ ਪੁਰਾਣੇ ਅਤੇ ਵਾਧੂ ਕੱਪੜੇ ਪਾ ਦਿੱਤੇ, ਕਿਉਂਕਿ ਜਾਨਾਂ ਕੁਰਬਾਨ ਵਾਲਿਆਂ ਨੂੰ ਹੁਣ ਲੀੜੇ ਕੱਪੜੇ ਦੀ ਕੋਈ ਜ਼ਰੂਰਤ ਏਡੀ ਖਾਸ ਨਹੀਂ ਸੀ। ਵੇਖਣ ਨੂੰ ਇਸ ਤਰ੍ਹਾਂ ਸਜਾ ਦਿੱਤੇ ਕਿ ਜਿਵੇਂ ਦੂਰ ਤੋਂ ਲੱਗੇ ਕਿ ਤੰਬੂ ਬਣੇ ਹੋਏ ਨੇ। ਤੇ ਆਪ ਸਾਰੇ ਮੋਰਚੇ ਮੱਲ ਕੇ ਬੈਠ ਗਏ। ਨਵਾਬ ਦੀ ਫੌਜ ਆਈ ਦੇਖ ਕੇ ਹੈਰਾਨ, ਗੁਰੂ ਨਾਲ ਇੰਨੀ ਵੱਡੀ ਫੌਜ। ਜੰਗ ਸ਼ੁਰੂ ਹੋ ਗਿਆ। ਪਹਿਲੇ ਹੱਲੇ ਵਿੱਚ ਸਰਹਿੰਦ ਦੀ ਫੌਜ ਦੇ ਪੈਰ ਹਿੱਲ ਗਏ। ਨਵਾਬ ਕੰਬ ਉੱਠਿਆ, ਸਾਵਧਾਨ ਹੋ ਪੈਂਤੜਾ ਬਦਲਿਆ, ਛੋਟੇ ਛੋਟੇ ਜਥੇ ਬਣਾਏ, ਛੋਟੇ ਜਥਿਆਂ ਦੇ ਫੌਜ ਨੂੰ ਅੱਗੇ ਭੇਜਿਆ। ਅੱਗੋਂ ਸਿੰਘ ਵੀ ਪਹਿਲਾਂ ਗੋਲੀ ਚਲਾਉਂਦੇ ਨੇ ਤੇ ਫਿਰ ਤੀਰ, ਔਰ ਤੀਰ ਮੁੱਕਣ ਤੇ ਸਿੰਘਾਂ ਨੇ ਪੰਜ ਪੰਜ ਸੱਤ ਸੱਤ ਦੇ ਜਥੇ ਕਿਰਪਾਨਾਂ ਬਰਛੀਆਂ ਲੈ ਕੇ ਬਾਹਰ ਨਿਕਲ ਆਏ। ਹੱਥੋਂ ਹੱਥ ਦੀ ਜੰਗ ਸ਼ੁਰੂ ਹੋਈ। ਉਧਰ ਸਤਿਗੁਰੂ ਨੂੰ ਜੰਗ ਦੀ ਆਵਾਜ਼ ਤੋਂ ਪਤਾ ਚੱਲਿਆ। ਟਿੱਬੀ ਤੇ ਚੜ੍ਹ ਕੇ ਵੀਰ ਆਸਣ ਲਾ ਕੇ ਸਾਰੀ ਜੰਗ ਨੂੰ ਦੇਖਣ ਲੱਗੇ। ਨਾਲ ਹੀ ਕਦੇ ਕਦੇ ਤਾਣ ਕੇ ਤੀਰ ਛੱਡਦੇ। ਇਸ ਤਰ੍ਹਾਂ ਸਾਰਾ ਦਿਨ ਜੰਗ ਹੋਈ, ਸ਼ਾਮਾਂ ਪੈ ਗਈਆਂ। ਸਾਰੇ ਸਿੰਘ ਗੁਰੂ ਚਰਨਾਂ ਤੋਂ ਨਿਛਾਵਰ ਹੋ ਗਏ। ਨਵਾਬ ਜੰਗ ਦਾ ਹਾਲ ਦੇਖ ਦੇਖ ਕੇ ਦੁਖੀ ਹੋ ਰਿਹਾ ਸੀ। ਸਿਪਾਹੀਆਂ ਨੂੰ ਕਹਿੰਦਾ, ਤੁਰ ਫਿਰ ਕੇ ਦੇਖੋ ਗੁਰੂ ਮਰਿਆ ਹੈ ਕਿ ਨਹੀਂ।
ਬਚੀ ਹੋਈ ਫੌਜ ਪਾਣੀ ਤੋਂ ਬਿਨਾਂ ਜੰਗ ਤੋਂ ਵੀ ਵੱਧ ਦੁਖੀ ਸੀ। ਅੱਗੇ ਹੋ ਕੇ ਕੀ ਦੇਖਦੇ ਨੇ ਕਿ ਢਾਬ ਸੁੱਕੀ ਪਈ ਹੈ। ਨਵਾਬ ਨੂੰ ਸਮਝ ਨਾ ਆਵੇ ਕਿ ਸੁੱਕੀ ਢਾਬ ਦੇ ਕਿਨਾਰੇ ਸਿੰਘ ਲੜ ਕੇ ਕਿਉਂ ਮਰ ਗਏ, ਸਮਝ ਨਹੀਂ ਸੀ ਆ ਰਿਹਾ। ਨਵਾਬ ਆਉਂਦਿਆਂ ਹੋਇਆਂ ਕਪੂਰੇ ਨੂੰ ਨਾਲ ਲੈ ਕੇ ਆਏ ਸੀ। ਕਪੂਰੇ ਨੂੰ ਪੁੱਛਿਆ ਕਿ ਇੱਥੇ ਪਾਣੀ ਕਿੱਥੇ ਮਿਲੇਗਾ? ਕਪੂਰੇ ਨੇ ਸਮੇਂ ਨੂੰ ਜਾਣਦੇ ਹੋਏ ਕਿਹਾ, ਅੱਗੇ ਤਾਂ ਤੀਹ ਮੀਲ ਹੈ, ਪਿੱਛੇ ਦਸ ਮੀਲ ਤੇ ਆਪ ਜੀ ਨੂੰ ਪਾਣੀ ਮਿਲ ਜਾਵੇਗਾ। ਇਸ ਤਰ੍ਹਾਂ ਤਰੀਕੇ ਦੇ ਨਾਲ ਫੌਜ ਨੂੰ ਵਾਪਸ ਮੋੜਨਾ ਚਾਹੁੰਦਾ ਸੀ। ਨਵਾਬ ਚਾਹੁੰਦਾ ਹੋਇਆ ਵੀ ਅੱਗੇ ਜਾਣਾ, ਪਰ ਫੌਜ ਦੀ ਹਾਲਤ ਦੇਖ ਕੇ ਪਿੱਛੇ ਮੁੜਨਾ ਠੀਕ ਸਮਝਿਆ। ਗੁਰੂ ਜੀ ਹੱਥ ਨਾ ਆਏ, ਫੌਜ ਵੀ ਮਸਾਂ ਦੋ ਹਜ਼ਾਰ ਬਚੀ, ਉਹ ਵੀ ਜ਼ਖਮੀ ਹਾਲਤ, ਪਰ ਮਨ ਨੂੰ ਤਸੱਲੀ ਦਿੰਦਿਆਂ ਨਵਾਬ ਨਗਾਰੇ ਵਜਾਉਂਦਾ ਹੋਇਆ ਵਾਪਸ ਮੁੜ ਗਿਆ। ਉਧਰ ਕਲਗੀਧਰ ਪਿਤਾ ਟਿੱਬੀ ਤੋਂ ਉਤਰੇ, ਰਣ ਭੂਮੀ ਚ ਆਏ। ਕੱਲੇ ਕੱਲੇ ਸਿੰਘ ਨੂੰ ਦੇਖ ਕੇ ਗੋਦ ਚ ਲੈਂਦੇ, ਰੁਮਾਲ ਨਾਲ ਮੂੰਹ ਸਾਫ਼ ਕਰਦੇ ਮਿਹਰ ਦੇ ਘਰ ਆਏ। ਪਾਤਸ਼ਾਹ ਜੀ ਕਿਸੇ ਨੂੰ ਕਹਿ ਰਹੇ ਨੇ ਮੇਰਾ ਦੋ ਹਜ਼ਾਰੀ ਸੂਰਮਾ, ਕਿਸੇ ਨੂੰ ਕਹਿ ਰਹੇ ਮੇਰਾ ਤਿੰਨ ਹਜ਼ਾਰੀ ਸੂਰਮਾ, ਇਹ ਮੇਰਾ ਪੰਜ ਹਜ਼ਾਰੀ ਸੂਰਮਾ, ਮੇਰਾ ਵੀਹ ਹਜ਼ਾਰੀ ਸੂਰਮਾ, ਇਸ ਤਰ੍ਹਾਂ ਖਿਤਾਬ ਦਿੱਤੇ। ਜਦੋਂ ਸਤਿਗੁਰੂ ਭਾਈ ਮਹਾਂ ਸਿੰਘ ਦੇ ਕੋਲ ਆਏ, ਜੋ ਜ਼ਖਮੀ ਬਹੁਤ ਜ਼ਿਆਦਾ ਸੀ, ਸਾਹ ਚੱਲ ਰਹੇ ਸਨ, ਦਸ਼ਮੇਸ਼ ਪਿਤਾ ਜੀ ਨੇ ਆਪਣੇ ਹੱਥੀਂ ਉਹਨਾਂ ਦਾ ਸਿਰ ਚੁੱਕ ਕੇ ਆਪਣੇ ਪੱਟਾਂ ਦੇ ਉੱਤੇ ਰੱਖਿਆ, ਰੁਮਾਲ ਨਾਲ ਸਿੰਘ ਦਾ ਮੂੰਹ ਸਾਫ਼ ਕੀਤਾ, ਪਾਣੀ ਦੀਆਂ ਦੋ ਘੁੱਟਾਂ ਮੂੰਹ ਵਿੱਚ ਪਾਈਆਂ, ਅੰਦਰ ਲੰਘ ਗਈਆਂ, ਹੋਰ ਪਿਆਇਆ। ਹੁਕਮ ਹੋਇਆ, ਮਹਾਂ ਸਿੰਘ ਅੱਖਾਂ ਖੋਲ੍ਹ। ਕੰਨੀਂ ਆਵਾਜ਼ ਪਈ, ਮਹਾਂ ਸਿੰਘ ਨੇ ਅੱਖਾਂ ਖੋਲ੍ਹੀਆਂ, ਕੀ ਦੇਖਦਾ ਹੈ? ਗੁਰੂ ਦੀ ਗੋਦ ਵਿੱਚ ਕਲਗੀਧਰ ਦੇ ਪਿਤਾ ਦੇ ਹੱਥਾਂ ਦੇ ਵਿੱਚ ਮੁਖੜਾ ਹੈ। ਸਤਿਗੁਰਾਂ ਕਿਹਾ, ਮਹਾਂ ਸਿੰਘਾ ਮੰਗ ਲਾ ਅੱਜ ਕੀ ਮੰਗਣਾ ਚਾਹੁੰਦਾ, ਜੀ ਕਰੇ ਜੋ ਮੰਗਣਾ ਚਾਹੁੰਦਾ, ਐਸਾ ਨਹੀਂ ਜੋ ਤੈਨੂੰ ਨਾ ਦਈਏ, ਕਹੇ ਤਾਂ ਜ਼ਿੰਦਗੀ ਬਖਸ਼ ਦਈਏ, ਜ਼ਿੰਦਗੀ ਮਿਲ ਜਾਵੇਗੀ, ਦੌਲਤਾਂ ਦੇ ਭੰਡਾਰ ਦੇ ਦਈਏ। ਮਹਾਂ ਸਿੰਘ ਨੇ ਕਿਹਾ, ਮਹਾਰਾਜ ਜੇ ਤਰੁੱਠੇ ਹੋ ਕਿਰਪਾ ਕਰੋ, ਜਿਹੜਾ ਸਿੰਘ ਬਦਾਵਾ ਲਿਖ ਕੇ ਦੇ ਆਏ ਸੀ ਉਹ ਕਾਗਜ਼ ਪਾੜ ਦਿਓ, ਟੁੱਟੀ ਗੰਢ ਦਿਓ, ਗਰੀਬ ਨਵਾਜ਼ ਬਖਸ਼ ਲਓ। ਸਤਿਗੁਰਾਂ ਨੇ ਉਸੇ ਵੇਲੇ ਕਾਗਜ਼ ਕੱਢਿਆ, ਭਾਈ ਮਹਾਂ ਸਿੰਘ ਜੀ ਦੇ ਬਿਲਕੁਲ ਅੱਖਾਂ ਦੇ ਸਾਹਮਣੇ ਕਾਗਜ਼ ਦੇ ਟੁਕੜੇ ਟੁਕੜੇ ਕਰਕੇ ਹਵਾ ਵਿੱਚ ਉਡਾ ਦਿੱਤੇ। ਬਖਸ਼ੰਦ ਪਿਤਾ ਨੇ ਟੁੱਟੀ ਹੋਈ ਗੰਢ ਲਈ, ਟੁੱਟੀ ਗੰਢ ਹਾਰ ਗੋਪਾਲ। ਪਾਤਸ਼ਾਹ ਨੇ ਕਿਹਾ, ਮਹਾਂ ਸਿੰਘਾ, ਤੂੰ ਧੰਨ ਧੰਨ ਹੈ ਭਾਈ। ਗੁਰੂ ਗੋਦ ਵਿੱਚ ਹੀ ਗੁਰੂ ਚਰਨਾਂ ਵਿੱਚ ਲੀਨ ਹੋ ਗਏ। ਇੱਕ ਸਿੰਘ ਨੇ ਦੱਸਿਆ, ਮਹਾਰਾਜ, ਉਸ ਪਾਸੇ ਇੱਕ ਬੀਬੀ ਜ਼ਖਮੀ ਪਈ ਹੈ। ਸਤਿਗੁਰੂ ਨੇੜੇ ਹੋਏ, ਜੋ ਕਿ ਮਾਈ ਭਾਗੋ ਜੀ ਸਨ, ਜੋ ਬਰਛੇ ਨਾਲ ਵੈਰੀਆਂ ਦੇ ਸੀਨੇ ਛੇਕ ਕਰਦਿਆਂ ਆਪ ਵੀ ਜ਼ਖਮੀ ਹਾਲਤ ਵਿੱਚ ਡਿੱਗ ਪਈ ਸੀ। ਪਾਣੀ ਪਿਆਇਆ, ਮਲ੍ਹਮ ਪੱਟੀ ਕੀਤੀ, ਸਾਰੇ ਸ਼ਹੀਦ ਸਿੰਘਾਂ ਦੇ ਸਰੀਰਾਂ ਨੂੰ ਇਕੱਠਿਆਂ ਕੀਤਾ, ਵੱਡਾ ਅੰਗੀਠਾ ਤਿਆਰ ਕਰਕੇ ਆਪ ਹੱਥੀਂ ਸੰਸਕਾਰ ਕੀਤਾ। ਚਾਰ ਕੁ ਦਿਨਾਂ ਬਾਅਦ ਅੰਗੀਠਾ ਇਕੱਤਰ ਕੀਤਾ, ਬਰਤਨ ਕੀਤੇ, ਸਾਰੇ ਸਿੰਘ ਮੁਕਤ ਹੋਏ। ਇਸ ਥਾਂ ਨੂੰ ਜਗਤ ਮੁਕਤਸਰ ਦੇ ਨਾਮ ਨਾਲ ਜਾਣਿਆ ਕਰੇਗਾ। ਇੱਥੇ ਸਥਾਨ ਬਣੇਗਾ, ਸੰਗਤਾਂ ਦਰਸ਼ਨ ਕਰਨ ਆਇਆ ਕਰਨਗੀਆਂ। ਅਬ ਤੇ ਨਾਮ ਮੁਕਤਸਰ ਹੋਈ, ਖਿਦਰਾਣਾ ਇਸੇ ਕਹੇ ਨਾ ਕੋਈ। ਇਹ ਜੰਗ ਇੱਕੀ ਵਿਸਾਖ ਸਤਾਰਾਂ ਸੌ ਪੰਜ ਨੂੰ ਹੋਈ, ਪਰ ਪਾਣੀ ਦੀ ਕਮੀ ਕਰਕੇ ਇਸ ਦਿਨ ਨੂੰ ਮਾਘੀ ਦੀ ਸੰਗਰਾਂਦ ਵਾਲੇ ਦਿਨ ਨਾਲ ਜੋੜ ਕੇ ਮਨਾਉਣਾ ਸ਼ੁਰੂ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੱਥੇ ਜਿਸ ਜਗ੍ਹਾ ਦੇ ਉੱਤੇ ਟੁੱਟੀ ਗੰਢੀ ਬੇਦਾਵਾ ਪਾੜਿਆ ਔਰ ਅੱਗੇ ਇਸ ਤੋਂ ਟਿੱਬੀ ਸਾਹਿਬ, ਜਿੱਥੇ ਸਤਿਗੁਰੂ ਤੀਰ ਚਲਾਉਂਦੇ ਰਹੇ, ਤੰਬੂ ਸਾਹਿਬ ਹੈ ਜਿੱਥੇ ਸਿੰਘਾਂ ਨੇ ਬੇਰੀਆਂ ਤੇ ਚਾਦਰਾਂ ਪਾ ਕੇ ਮੋਰਚੇ ਲਾਏ, ਰਕਾਬਸਰ ਸਾਹਿਬ ਗੁਰਦੁਆਰਾ ਹੈ, ਦਾਤਨ ਸਾਹਿਬ ਹੈ, ਗੁਰਦੁਆਰਾ ਮਾਈ ਭਾਗ ਕੌਰ ਹੈ ਤੇ ਗੁਰਦੁਆਰਾ ਅੰਗੀਠਾ, ਜਿੱਥੇ ਅੰਗੀਠਾ ਸਾਹਿਬ ਜਿੱਥੇ ਸਭ ਸਿੰਘਾਂ ਦਾ ਸੰਸਕਾਰ ਹੋਇਆ। ਕੁਝ ਵਿਦਵਾਨਾਂ ਦੇ ਕਥਨ ਅਨੁਸਾਰ ਨਵਾਬ ਦੀ ਦਸ ਹਜ਼ਾਰ ਫੌਜ ਲਿਖੀ ਗਈ ਹੈ। ਸੋ ਸਮੂਹ ਸਿੰਘਾਂ ਅਤੇ ਭਾਈ ਮਹਾਂ ਸਿੰਘ, ਇਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ, ਜਿਨ੍ਹਾਂ ਨੇ ਸ਼ਹੀਦੀਆਂ ਦੇ ਕੇ ਸਤਿਗੁਰੂ ਤੋਂ ਲਿਖਿਆ ਬੇਦਾਵਾ ਜਿਹੜਾ ਪੜਵਾਇਆ ਔਰ ਸਾਰੇ ਸਿੰਘਾਂ ਦੀ ਰੱਖ ਲਈ। ਸੋ ਇਹ ਸੀ ਭਾਈ ਛੇ ਚਾਲੀ ਮੁਕਤਿਆਂ ਦਾ ਇਤਿਹਾਸ ਜੋ ਆਪ ਜੀ ਸਰਵਣ ਕਰ ਰਹੇ ਹੋ। ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ, ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।